ਲੋਨ ਮੰਨ ਲਓ ਅੱਸੀ, ਪਚਾਸੀ, ਨੱਬੇ ਪਰਸੈਂਟ ਤੱਕ ਲੋਨ ਇਹਨਾਂ ਤੇ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਨੱਬੇ ਪਰਸੈਂਟ ਤੱਕ ਹੋਇਆ, ਪ੍ਰੋਫਾਈਲ ਚੰਗੀ।
ਹਾਂਜੀ, ਦਸ ਪੰਦਰਾਂ ਪਰਸੈਂਟ ਮੰਨ ਲਓ ਆਪਾਂ ਨੂੰ ਡਾਊਨ ਪੇਮੈਂਟ ਦੇਣੀ ਪੈਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਬਾਈ ਜੀ ਇਹਦਾ ਕਿੰਨਾ ਜੀ?
ਰੇਟ ਇਹਦਾ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ ਹੈਗਾ ਜੀ। ਬਾਕੀ ਹਾਂ, ਬਾਕੀ ਕੋਈ ਆਊਗਾ ਭਰਾ ਤੁਹਾਡਾ ਨਾਮ ਲੈ ਕੇ ਤੇ ਅਸੀਂ ਮਾਣ ਤਾਨ ਜ਼ਰੂਰ ਕਰਾਂਗੇ ਜੀ।
ਸੱਤ ਲੱਖ ਪੱਚੀ ਹਜ਼ਾਰ। ਮਾਡਲ ਕਿੰਨਾ ਸੀ ਜੀ? ਮਾਡਲ ਕਿੰਨਾ, ਅਠਾਰਾਂ ਜੀ?
ਮਾਡਲ ਦੋ ਹਜ਼ਾਰ ਅਠਾਰਾਂ ਜੀ।
ਠੀਕ ਹੈ। ਓਨਰ ਕਿੰਨਾ ਸੀ?
ਓਨਰ ਫਸਟ ਹੈ ਜੀ।
First owner.
ਹਾਂਜੀ,
ਲਓ ਵੀ, ਫਸਟ ਓਨਰ ਦੀ ਆ। ਜਿੰਨੀਆਂ ਵੀ ਗੱਡੀਆਂ ਪੰਜਾਬ ਨੰਬਰ ਦੀਆਂ ਹੁੰਦੀਆਂ ਆਪਣੇ ਕੋਲ?
ਪੰਜਾਬ ਨੰਬਰ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਮਹਿੰਦਰਾ ਪਿਕਅਪ ਲੈ ਕੇ ਆਂਦੀ ਆਂਗੀਆਂ ਤੇ ਆਪਾਂ ਪਹੁੰਚਿਆ ਬਠਿੰਡੇ ਦੇ ਵਿੱਚ, Dream Car Point ਤੇ ਪਹੁੰਚੇ ਆਂਗੇ। ਪਹਿਲਾਂ ਜਿਹੜੇ ਵੀਰਾਂ ਨੇ ਵੀਡੀਓ ਨਹੀਂ ਦੇਖੀਆਂ, ਇਹ ਆਪਾਂ ਤੁਹਾਡੇ ਲਈ ਤੀਜਾ ਬਲੌਗ ਲੈ ਕੇ ਆਏ। ਪਹਿਲਾਂ ਦੋ ਬਲੌਗ ਬਣਾਏ, ਠੀਕ ਆ, ਦੂਜੀਆਂ ਕਾਰਾਂ ਤੇ ਬਣਾਏ ਪਿਆ ਕਿ ਜੇ ਕਿਸੇ ਵੀਰਾਂ ਨੇ ਉਹ ਨਹੀਂ ਦੇਖੇ ਤਾਂ ਉਹ ਵੀ ਤੁਸੀਂ ਆਪਣੇ ਪੇਜ ਤੇ ਦੇਖ ਸਕਦੇ ਹੋ। ਤੇ ਤੀਜਾ ਬਲੌਗ ਲੈ ਕੇ ਆਂਦਾ, ਆਪਾਂ ਤੁਹਾਡੀ ਵੀਰ ਨਾਲ ਗੱਲਬਾਤ ਕਰਾਉਂਦੇ ਆ, ਸਾਰੀਆਂ ਗੱਡੀਆਂ ਦਾ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੇ ਬਾਈ, ਲੋਕੇਸ਼ਨ ਦੱਸ ਦਿਓ ਆਪਣੇ ਦਰਸ਼ਕਾਂ ਨੂੰ ਪਹਿਲਾਂ ਤੁਸੀਂ।
ਲੋਕੇਸ਼ਨ ਆਪਣੀ ਬੀਬੀ ਵਾਲਾ ਚੌਂਕ ਬਠਿੰਡਾ ਹੈਗੀ ਹੈ ਜੀ, ਨੀਅਰ ਭਾਰਤ ਨਗਰ ਮਾਰਕੀਟ ਬਠਿੰਡਾ।
ਜੀ ਜੀ ਠੀਕ ਹੈ ਜੀ।
ਹਾਂਜੀ, ਤੇ ਸਭ ਤੋਂ ਪਹਿਲਾਂ ਤੁਹਾਡਾ ਸ਼ੌਂਕੀ ਬਠਿੰਡੇ ਵਾਲਿਆਂ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਈ ਸਮਾਂ ਦਿੱਤਾ।
ਹਾਂਜੀ ਬਾਈ,
ਤੇ ਆਪਣੀ ਪਹਿਲੀ ਬਾਈ ਜੀ, ਮਾਡਲ ਕਿੰਨਾ ਜੀ?
ਇਹ ਮਾਡਲ ਦੋ ਹਜ਼ਾਰ ਅਠਾਰਾਂ ਜੀ ਪਿਕਅਪ।
ਜੀ।
ਇਹ ਨੌ ਫੁੱਟੀ ਗੱਡੀ ਹੈਗੀ ਹੈ ਜੀ ਲੈਂਥ ਦੇ ਵਿੱਚ, ਬਾਡੀ ਦੇ ਵਿੱਚ।
ਠੀਕ ਹੈ ਜੀ। ਜੀ ਜੀ
ਹਾਂਜੀ, ਪਾਵਰ ਸਟੀਅਰਿੰਗ ਹੈ ਜੀ, ਬਿਲਕੁਲ ਨਿਊ ਟਾਇਰ ਹੈ ਗੱਡੀ ਦੇ, ਨਿਊ ਬਾਡੀ ਲੱਗੀ ਹੋਈ ਹੈ ਔਰ ਆਲ ਓਰੀਜਨਲ ਪੇਂਟ ਦੀ ਗੱਡੀ ਹੈ ਜੀ।
ਠੀਕ ਹੈ ਜੀ।
ਮੰਨ ਲਓ ਕਿਤੋਂ ਵੀ ਐਕਸੀਡੈਂਟ ਹੈ ਨਹੀਂ, ਪੇਂਟ ਹੈ ਨਹੀਂ, ਬਿਲਕੁਲ ਨਵੀਂ ਗੱਡੀ ਹੈ।
ਠੀਕ ਠੀਕ ਹੈ ਜੀ। ਜੀ
ਪੇਪਰ ਵਰਕ ਜਿਹੜਾ ਇਹਦਾ ਹੈਗਾ ਜੀ ਉਹ ਬਿਲਕੁਲ ਪੂਰਾ ਹੈ ਜੀ, ਟੈਕਸ ਪਾਸਿੰਗ ਪੂਰੇ ਹੈਗੇ ਆ।
ਜੀ। ਜਿਵੇਂ ਭਾਈ ਹੁਣ ਨਾ ਮਤਲਬ ਕਮੈਂਟ ਆਉਣਗੇ ਆਪਣੇ ਦਰਸ਼ਕ ਵੀਰਾਂ ਦੇ ਵੀ ਲੋਨ ਦਾ ਕਹਿੰਦੇ ਹੁੰਦੇ ਆ, ਲੋਨ ਇਹ ਤੇ ਮੰਨ ਲਓ ਹੋ ਜੂ ਬਈ?
ਹਾਂਜੀ, ਲੋਨ ਬਾਰੇ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਲੋਨ ਆ ਜਿਹੜਾ ਜੀ, ਤੇ ਜਿਹੜੇ ਵੀ ਮੇਰੇ ਭਰਾ ਮੰਨ ਲਓ ਡਰਾਈਵਰ ਭਰਾ ਹੁੰਦੇ ਆ ਜਿਹੜੇ, ਬਹੁਤ ਘੱਟ ਪੇਮੈਂਟ ਹੁੰਦੀ ਹੈ ਜਿਨ੍ਹਾਂ ਕੋਲ, ਐਡਜਸਟਮੈਂਟ ਨਹੀਂ ਹੁੰਦੀ, ਬਹੁਤ ਹੀ ਘੱਟ ਡਾਊਨ ਪੇਮੈਂਟ ਲੈ ਕੇ ਅਸੀਂ ਇਹ ਗੱਡੀ ਦੇ ਮੰਨ ਲਓ ਪ੍ਰੋਵਾਈਡ ਕਰਵਾਉਂਦੇ ਆ ਜੀ।
ਹਾਂਜੀ ਹਾਂਜੀ ਜੀ।
ਵੀ ਜਿਹੜਾ ਲੋਨ ਹੈ, ਲੋਨ ਮੰਨ ਲਓ ਅੱਸੀ, ਪਚਾਸੀ, ਨੱਬੇ ਪਰਸੈਂਟ ਤੱਕ ਲੋਨ ਇਹਨਾਂ ਤੇ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦਸ ਪੰਦਰਾਂ ਪਰਸੈਂਟ ਮੰਨ ਲਓ ਆਪਾਂ ਨੂੰ ਡਾਊਨ ਪੇਮੈਂਟ ਦੇਣੀ ਪੈਂਦੀ ਹੈ।
ਹੁਣ ਨੱਬੇ ਪਰਸੈਂਟ ਤੱਕ ਹੋਇਆ, ਪ੍ਰੋਫਾਈਲ ਚੰਗੀ। ਠੀਕ ਹੈ ਜੀ।
ਹਾਂਜੀ,
ਤੇ ਰੇਟ ਬਾਈ ਜੀ ਇਹਦਾ ਕਿੰਨਾ ਜੀ?
ਰੇਟ ਇਹਦਾ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ ਹੈਗਾ ਜੀ। ਬਾਕੀ ਹਾਂ, ਬਾਕੀ ਕੋਈ ਆਊਗਾ ਭਰਾ ਤੁਹਾਡਾ ਨਾਮ ਲੈ ਕੇ ਤੇ ਅਸੀਂ ਮਾਣ ਤਾਨ ਜ਼ਰੂਰ ਕਰਾਂਗੇ ਜੀ।
ਸੱਤ ਲੱਖ ਪੱਚੀ ਹਜ਼ਾਰ। ਮਾਡਲ ਕਿੰਨਾ ਸੀ ਜੀ? ਮਾਡਲ ਕਿੰਨਾ, ਅਠਾਰਾਂ ਜੀ?
ਮਾਡਲ ਦੋ ਹਜ਼ਾਰ ਅਠਾਰਾਂ ਜੀ।
ਠੀਕ ਹੈ। ਓਨਰ ਕਿੰਨਾ ਸੀ?
ਓਨਰ ਫਸਟ ਹੈ ਜੀ।
First owner.
ਹਾਂਜੀ,
ਲਓ ਵੀ, ਫਸਟ ਓਨਰ ਦੀ ਆ। ਜਿੰਨੀਆਂ ਵੀ ਗੱਡੀਆਂ ਪੰਜਾਬ ਨੰਬਰ ਦੀਆਂ ਹੁੰਦੀਆਂ ਆਪਣੇ ਕੋਲ?
ਪੰਜਾਬ ਨੰਬਰ।
ਪੰਜਾਬ ਨੰਬਰ ਦੀਆਂ ਹੁੰਦੀਆਂ ਬਾਈ ਵੀਰਾਂ ਕੋਲ ਗੱਡੀਆਂ। ਤੇ ਜੇ ਦੂਜੀ ਦੀ ਗੱਲ ਕਰੀਏ ਬਾਈ ਜੀ, ਮਾਡਲ ਕਿੰਨਾ? ਮੂਹਰੋਂ ਫਰੰਟ ਤੋਂ ਦਿਖਾ ਦੇ ਆ ਕੇ ਮਾੜਾ ਚੰਗੀ ਤਰ੍ਹਾਂ
ਇਹ ਦੋ ਹਜ਼ਾਰ ਤੇ ਵੀਹ ਮਾਡਲ ਹੈ ਜੀ, ਮੈਕਸੀ ਟਰੱਕ।
ਜੀ। ਇਹ ਵੀਹ ਮਾਡਲ ਹੈ ਜੀ।
ਹਾਂਜੀ ਹਾਂਜੀ,
ਇਹ ਬਠਿੰਡੇ ਦਾ ਨੰਬਰ ਹੈ ਨਾ ਜੀ? ਜੀ। ਇੱਕ ਫਰੀਦਕੋਟ ਨੰਬਰ ਆ, ਇਹ ਬਠਿੰਡਾ ਨੰਬਰ ਹੈ ਜੀ।
ਇਹ ਬਠਿੰਡਾ ਨੰਬਰ ਹੈ ਜੀ।
ਲਓ ਵੀ, ਟਾਇਰ ਦੇਖ ਲਓ ਜੀ, ਟਾਇਰ ਬਾਈ ਜੀ ਇਹਦੇ ਵੀ ਨਵੇਂ ਹੈ ਨਾ ਜੀ?
ਹਾਂਜੀ, ਇਹ ਇਹਦੇ ਟਾਇਰ ਚਾਰੋਂ ਨਵੇਂ ਆ ਜੀ, ਬਾਡੀ ਨਵੀਂ ਆ, ਪਾਵਰ ਸਟੀਅਰਿੰਗ ਮਾਡਲ ਇਹ ਹੈ ਜੀ।
ਚਾਰੋਂ ਟਾਇਰ ਹੀ ਨਵੇਂ ਹੈ ਨਾ ਜੀ? ਜੀ। ਠੀਕ ਹੈ ਜੀ।
ਔਰ ਇਹ ਵੀ ਆਲ ਓਰੀਜਨਲ ਪੇਂਟ ਦੀ ਗੱਡੀ ਹੈ ਜੀ, ਬਿਲਕੁਲ ਨਵੀਂ ਗੱਡੀ ਹੈ ਜੀ, ਜਮਾ ਘੱਟ ਚੱਲੀ ਹੋਈ ਆ।
ਜੀ ਜੀ ਜੀ। ਲਓ ਵੀ, ਬਾਡੀ ਚੈੱਕ ਕਰ ਲਓ ਮਾੜੀ, ਬਾਡੀ ਵਗੈਰਾ ਜਮਾ ਨਵੀਂ ਲੱਗੀ ਹੈ, ਵੀਰ ਨੇ ਤੁਹਾਨੂੰ ਕਹਿਤਾ, ਠੀਕ ਹੈ।
ਹਾਂਜੀ
ਚਾਰੋਂ ਟਾਇਰ ਨਵੇਂ ਲੱਗੇ ਵੇ ਆ ਦੋਨੋਂ ਗੱਡੀਆਂ ਦੇ।
ਹਾਂਜੀ
ਚਲੋ ਦੇਖ ਸਕਦੇ ਹੋ ਤੁਸੀਂ, ਸਾਰੀ ਗੱਡੀ ਓਕੇ ਪਈ। ਓਨਰ ਕਹਿੰਦੇ ਸੀ?
ਇਹ ਫਸਟ ਓਨਰ ਹੈ ਜੀ।
ਇਹ ਵੀ ਫਸਟ ਓਨਰ ਹੀ, ਮਤਲਬ ਪਹਿਲੇ ਜਾਂ ਦੂਜੇ ਨਾਮ ਦੀ ਗੱਡੀ ਹੁੰਦੀ ਆਪਣੇ ਕੋਲੇ।
ਹਾਂਜੀ, ਬਸ ਬਸ ਲਾਸਟ ਹੈ ਜੀ ਇਹ। ਇਹਨਾਂ ਨੂੰ ਵੈਸੇ ਓਨਰ ਨਾਲ ਇਹਨਾਂ ਨੂੰ ਲੋਡਿੰਗ ਗੱਡੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ, ਪਰ ਫਿਰ ਵੀ ਮੰਨ ਲਓ ਇਹ ਫਸਟ ਜਾਂ ਸੈਕੰਡ ਓਨਰ ਹੀ ਹੁੰਦੀਆਂ ਉੱਚੇ ਮਾਲ ਜਿਹੜੀਆਂ ਗੱਡੀਆਂ।
ਠੀਕ ਹੈ ਜੀ ਜੀ ਠੀਕ ਹੈ ਜੀ।
ਹਾਂਜੀ,
ਤੇ ਇਹਦਾ ਰੇਟ ਜੀ?
ਇਹਦਾ ਸਾਢੇ ਛੇ ਲੱਖ ਰੁਪਏ ਜੀ।
ਸਾਢੇ ਛੇ ਲੱਖ ਰੁਪਏ, ਵੀਹ ਮਾਡਲ ਦਾ ਜੀ, ਹੈਰਾਨਗੀ ਹੈ ਜੀ।
ਹਾਂਜੀ, ਵੀਹ ਮਾਡਲ ਦਾ। ਹਾਂਜੀ, ਤੇ ਬਿਲਕੁਲ ਨਵੀਂ ਗੱਡੀ ਹੈ ਜੀ ਕੋਈ ਵੀ।
ਲਓ ਵੀ ਇਹੋ ਜਿਹੇ ਇਹੋ ਜਿਹੇ ਤੁਹਾਨੂੰ ਰੇਟ ਨਹੀਂ ਮਿਲਣੇ, ਠੀਕ ਹੈ। ਇੰਨੇ ਉੱਚੇ ਮਾਡਲ ਦੀਆਂ ਗੱਡੀਆਂ ਦੇ ਇਹੋ ਜਿਹੇ ਰੇਟ ਨਹੀਂ ਤੁਹਾਨੂੰ ਮਿਲਣਗੇ।
ਹਾਂਜੀ ਹਾਂਜੀ
ਓਨਲੀ ਬਠਿੰਡੇ ਦੇ ਵਿੱਚ ਮਿਲਣਗੇ ਤੁਹਾਨੂੰ, ਬਠਿੰਡੇ ਦੇ ਵਿੱਚ Dream Car Point ਤੇ। ਹੋਰ ਵੀ ਗੱਡੀ ਹੈਗੀ ਆਪਣੇ ਕੋਲੇ
ਹਾਂਜੀ ਹੋਰ ਟਾਟਾ ਏਸ ਮਿਲੂਗਾ ਜੀ ਆਪਾਂ ਨੂੰ, ਛੋਟਾ ਹਾਥੀ ਜਿਹਨੂੰ ਕਹਿੰਦੇ ਆ, ਔਰ ਬਲੈਰੋ ਕੈਂਪਰ ਵੀ ਆਪਾਂ ਨੂੰ ਆਪਣੇ ਕੋਲ ਮਿਲੂਗਾ ਜੀ।
ਜੀ? ਠੀਕ ਹੈ ਜੀ।
ਤੇ ਕਿਸੇ ਵੀ ਵੀਰ ਨੂੰ, ਸੱਜਣ ਨੂੰ ਕਿਸੇ ਲੋਡਿੰਗ ਗੱਡੀ ਦੀ ਲੋੜ ਹੋਵੇ ਤਾਂ ਬੀਬੀ ਵਾਲਾ ਚੌਂਕ ਬਠਿੰਡਾ Dream Car Point ਤੇ ਆ ਕੇ ਸਾਨੂੰ ਮਿਲ ਸਕਦਾ ਜੀ।
ਹਾਂਜੀ ਜੀ ਜੀ।
ਹਾਂਜੀ,
ਲਓ ਵੀ ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ।